ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਝਾਮਕੇ, ਜ਼ਿਲ੍ਹਾ ਅਤੇ ਤਹਿਸੀਲ ਤਰਨ ਤਾਰਨ, ਨੇੜ ਦਾ ਪਿੰਡ ਹੈਗਾ ਜੀ ਸੁਰ ਸਿੰਘ ਸਾਹਿਬ। ਸਮਾਂ ਕੋਈ ਸਵੇਰ ਦੇ 7:30 ਵਜੇ ਦਾ ਜੀ। ਤਰੀਕ ਹੈਗੀ ਜੀ 8 ਮਈ 2025। ਵੀਰ ਕੋਲ ਪੰਜ ਪਸ਼ੂ ਵਿਕਾਊ ਆ ਜੀ, ਦੋ ਚੈੱਕ ਪਾਸ ਤੋਕੜਾਂ ਗੱਭਣਾਂ ਜੀ ਤੇ ਇੱਕ ਬੱਚੇ ਵਾਲੀ ਹੈ ਜੀ। ਠੀਕ ਹੈ ਜੀ, ਤੇ ਬਾਕੀ ਆਪਾਂ ਵੀਰ ਤੋਂ ਲੈਂਦੇ ਆ ਡਿਟੇਲ ਪੰਜਾਂ ਪਸ਼ੂਆਂ ਦੀ। ਤੇ ਆਜੋ ਸਮਾਂ ਨਾ ਬਰਬਾਦ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ। ਹੋਰ ਵੀਰ ਜੀ ਵਰਿਆਮ ਜੀ, ਕੀ ਹਾਲ ਚਾਲ?
ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਮਹਾਰਾਜ ਦੀ।
ਤੇ ਕਿੰਨੇ ਪਸ਼ੂ ਲੈ ਕੇ ਆਏ ਜੀ ਵਿਕਾਊ?
ਆਪਣੇ ਤੋਂ ਪੰਜ ਹੈ ਜੀ ਅੱਜ।
ਠੀਕ ਹੈ।
ਦੋ ਤੋਕੜਾਂ ਗੱਭਣਾਂ ਚੈੱਕ ਪਾਸ ਆ।
ਹਾਂਜੀ।
ਇੱਕ ਬੱਚੇ ਵਾਲੀ ਨੀਲੀ ਰਾਵੀ ਦੀ।
ਠੀਕ ਹੈ ਜੀ।
ਇੱਕ ਤੋਕੜ ਗੱਭਣ ਨੀਲੀ ਰਾਵੀ ਦੀ ਆ।
ਠੀਕ ਹੈ ਜੀ।
ਤੇ ਦੋ ਬੱਚੇ ਤੋਂ ਬਿਨਾਂ ਜੀ।
ਦੋ ਬੱਚੇ ਤੋਂ ਬਿਨਾਂ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਕਰੀਏ ਡਿਟੇਲ ਸ਼ੁਰੂ ਵੀਰ ਜੀ?
ਹਾਂਜੀ, ਹਾਂਜੀ। ਨਾਮ ਆਪਣਾ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ, ਪ੍ਰਤਾਪ ਸਿੰਘ ਸ਼ਾਹ।
ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਤੇ ਫੋਨ ਨਾ ਆਪਣਾ ਦੂਜਾ ਡਿੱਗ ਪਿਆ, ਭੈਣ ਭਰਾ ਖਰਾਬ ਬੜੇ, ਦੂਜਾ ਨੰਬਰ ਦੇਣ ਲੱਗੇ ਆ।
ਹਾਂਜੀ।
6284741127।
ਠੀਕ ਹੈ ਜੀ।
6284441127। ਬਾਕੀ ਭੈਣ ਭਰਾਵਾਂ ਅਗਾੜੀ ਇਹੋ ਬੇਨਤੀ ਹੈ ਵੀ ਸ਼ੁਰੂ ਤੋਂ ਲੈ ਕੇ ਵੀਡੀਓ ਐਂਡ ਤੱਕ ਵੇਖੋ।
ਹਾਂਜੀ।
ਫਿਰ ਆਪਣੇ ਨਾਲ ਸੌਦਾ ਕਰੋ ਤੇ ਜਿਹੜਾ ਭੈਣ ਭਰਾ ਆਉਂਦਾ ਫੋਨ ਕਰਕੇ ਆਓ।
ਹਾਂਜੀ।
ਕਈ ਭੈਣ ਭਰਾ ਉਦਾਂ ਆਉਂਦੇ ਆ ਤੇ ਬਾਅਦ ਚ ਨਾ ਖਰਾਬ ਹੁੰਦੇ ਕਈ।
ਹਾਂਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕਰੀਏ ਵੀਰ ਜੀ ਡਿਟੇਲ?
ਜ਼ਰੂਰ ਜੀ, ਕਰੀਏ ਸ਼ੁਰੂ।
ਠੀਕ ਹੈ ਜੀ, ਚਲੋ ਜੀ। ਤੇ ਦਿਓ ਜੀ, ਪਹਿਲੇ ਪਸ਼ੂ ਦੀ ਜਾਣਕਾਰੀ ਦਿਓ ਜੀ।
ਇਹ ਭਾਈ ਦੂਜੇ ਸੂਏ ਝੋਟੀ ਆ।
ਹਾਂਜੀ।
ਪਹਿਲੇ ਸੂਏ ਸੂਈ ਤੇ ਗਾਂ ਮਤਲਬ ਵੀ ਇਹਨੇ ਬਣਨਾ ਦੂਜੇ, ਕੋਈ ਆਪਦਾ ਗੈਸ ਲਾ ਲੇ, ਭਾਵੇਂ ਤੀਜੇ ਗਿਣ ਲੇ।
ਠੀਕ ਹੈ ਜੀ।
ਤੇ 3 ਮਹੀਨਿਆਂ ਦੀ ਸੂਈ ਜੇ।
ਹਾਂਜੀ।
ਦੁੱਧ ਇਸ ਵੇਲੇ 10 ਲੀਟਰ ਆ ਤੇ ਮਾਲ ਆਇਆ ਜੇ ਸਵੇਰੇ ਕੋਈ ਤੇ ਕੋਈ ਕੱਲ ਆਇਆ।
ਠੀਕ ਹੈ ਜੀ।
ਤੇ ਹਜੇ ਕੋਈ ਇਹ ਨਾ ਕਿ ਕਰਨਾ ਮਾਲ ਹਜੇ ਭੁੱਖਾ ਭੱਖਾ ਤੇ ਅਸੀਂ ਨਾ ਜਾਣਾ ਹੈ ਕਿਤੇ, ਤਾਂ ਕਰਕੇ ਵੀਡੀਓ ਬਣਾਉਣ ਲੱਗੇ ਆ, ਭੈਣ ਭਰਾਵਾਂ ਦੇ ਇੱਕ ਫੋਨ ਬੜੇ ਆਉਂਦਾ ਏ।
ਠੀਕ ਹੈ ਜੀ, ਠੀਕ। ਤੇ ਵਿਖਾ ਦਿਓ ਜੀ, ਖੋਲ ਕੇ ਵਿਖਾ ਦਿਓ।
ਸੂਈ 3 ਮਹੀਨਿਆਂ ਦੀ ਜੇ।
ਸੂਈ 3 ਮਹੀਨਿਆਂ ਦੀ ਆ।
ਤੇ ਮਗਰ ਇਹਦੇ ਕਟਾ ਜੀ।
ਮਗਰ ਕਟਾ ਜੀ।
ਤੇ ਮਹੀਨੇ ਦੀ ਬਣੀ ਵੀ ਜੀ।
ਠੀਕ ਹੈ ਜੀ।
ਦੁੱਧ 10 ਲੀਟਰ ਆ ਤੇ 8 ਕਰਕੇ ਕੋਈ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਹੈ ਜੀ, 10 ਲੀਟਰ ਦੁੱਧ ਹੈ ਜੀ। ਤੇ 8 ਕਰਕੇ ਸੌਦਾ ਕਰ ਲੇ।
ਕੋਈ 8 ਕਰਕੇ ਕਰ ਲੇ ਸੌਦਾ। ਸੂਈ 3 ਮਹੀਨਿਆਂ ਦੀ, ਮਗਰ ਕਟਾ ਜੇ, ਨੀਲੀ ਰਾਵੀ ਦੀ ਪਿਓਰ ਮੱਝ।
ਪਿਓਰ ਨੀਲੀ ਰਾਵੀ।
ਨੀਲੀ ਰਾਵੀ ਦਾ ਕਟਾ ਮਗਰ।
ਠੀਕ ਹੈ ਜੀ, ਨੀਲੀ ਰਾਵੀ ਦਾ ਕੱਟਾ ਜੀ ਮਗਰ।
ਹਾਂਜੀ, ਦੁੱਧ 10 ਆ, 8 ਕਰਕੇ ਕਰ ਲੇ ਸੌਦਾ।
ਠੀਕ ਹੈ ਜੀ।
ਮਹੀਨੇ ਦੀ ਬਣੀ ਵੀ ਜੇ।
ਠੀਕ ਹੈ ਜੀ, ਮਹੀਨੇ ਦੀ ਬਣੀ ਵੀ ਹੈ।
ਹਾਂ। ਬਾਕੀ ਪੂਰੀ ਵੱਡੀ ਮੱਝ ਹੈ, ਜੇ ਕੋਈ ਚਲੋ ਸੰਭਾਲੂ।
ਹਾਂਜੀ, ਪੂਰੀ ਪੂਰੀ ਵੱਡੀ ਹੈਗੇ।
ਹਾਂਜੀ। ਚਲੋ ਇਹ
ਨਸਲ ਨਸਲ ਹੁੰਦੀ ਹੈ ਜੀ। ਕੱਟਾ ਕਿਹੜਾ ਜੀ ਨਾਲ?
ਹਾਂ ਵੀ ਜੀ, ਨੀਲੀ ਰਾਵੀ ਦਾ ਪਿਓਰ ਕਟਾ ਵੇ। ਜੇ ਕੋਈ ਕਟਾ ਵੀ ਸਾਂਭੂਗਾ ਤੇ ਭਾਜੀ ਕਟਾ ਵੀ ਨਸਲ ਕਸਲ ਵਾਲਾ ਜੀ।
ਹਾਂਜੀ, ਪੂਰਾ ਪੂਰਾ।
ਆ ਵੇਖੋ ਕਿੱਡਾ ਭਾਜੀ ਲੰਮਾ ਲੰਮਾ ਸਾਰਾ।
ਇਸ ਤਰ੍ਹਾਂ ਬੱਚਾ ਮੂੰਹ ਨਹੀਂ ਫੜਾਉਂਦਾ।
ਹਾਂਜੀ।
ਨਸਲ ਕਰਕੇ ਫੜਾਉਂਦਾ।
ਹਾਂਜੀ।
ਨਾਲੇ ਨੀਲੀ ਰਾਵੀ ਚੱਲਦੀ ਬੜੀ ਪਈ ਹੈ ਜੀ।
ਹਾਂਜੀ, ਹਾਂਜੀ। ਦਾ ਸਲੱਗ ਬੜਾ ਜੀ ਮਾਂ ਨੂੰ ਨਾ।
ਹਾਂਜੀ।
ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ ਤੇ ਆ ਵੇਖੋ।
ਠੀਕ ਹੈ ਜੀ। ਤੇ ਇਹਦੀ ਚਵਾਈ ਚੁਈ ਕਿਵੇਂ ਆ ਵੀਰ ਜੀ?
ਚਵਾਈ ਇੱਕ ਨੰਬਰ ਭਾਜੀ, ਕੋਈ ਭਾਵੇਂ ਦੋ ਤਿੰਨ ਡੰਗ ਚੋ ਕੇ ਖੜੇ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂ।
ਤੇ ਕੀ ਰੇਟ ਕੀ ਕਰਤਾ ਵੀਰ ਜੀ ਇਹਦਾ?
ਰੇਟ ਮੰਗ ਲਈਏ ਲੱਖ ਦਾ।
ਨਹੀਂ, ਜਾਇਜ਼ ਵੀਰ ਜੀ ਰੇਟ ਕਰਨਾ ਆਪਾਂ।
85 ਦੀ ਦੇ ਦਈਏ।
ਹੋਰ ਕਰ ਲਓ ਜੈ ਸਾਹਿਬ ਜੀ।
ਇੱਕ ਹੀ ਵਾਰੀ ਸਾਰੇ ਲਾਂਘੇ ਲਾ ਦੇ।
ਇੱਕ ਹੀ ਵਾਰੀ, ਇੱਕ ਹੀ ਵਾਰੀ।
75,000 ਦੀ ਜੈਸਨ ਹੋਣੀ ਹੈ।
75,000 ਦੀ ਐ ਸੁਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, 75,000 ਵੀਰ ਨੇ ਰੇਟ ਰੱਖਤਾ ਜੀ ਇਹਦਾ।
ਬਾਕੀ ਭਾਜੀ ਪੂਰੀ ਪੂਰੀ ਵੱਡੀ ਮੱਝ ਆ, ਜੇ ਕੋਈ ਪੂਰੀ ਜੀ ਜਿੱਦਾਂ ਮਰਜ਼ੀ ਆਵੇ, ਹਿਲਦੀ ਨਹੀਂ ਲਾਇਆ ਵੀ।
ਹੈ ਪੂਰੀ ਸੀਲ ਸਲੱਗ। ਹਾਂਜੀ,
ਹਾਂ, ਐਡੀ ਸੀਲ, ਮੈਂ ਕੋਈ ਗੱਲ ਹੀ ਨਹੀਂ। ਮਾੜਾ ਜਿਹਾ ਬੱਚਾ ਲਾ ਕੇ ਤੇ ਥੱਲੇ ਬਹਿ ਜੇ ਭਾਵੇਂ ਜਵਾਕ ਚੋਲੇ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ।
ਹਾਂਜੀ ਹਾਂਜੀ
ਤੇ ਚਲੋ ਜੀ, ਆਪਾਂ ਕਰੀਏ ਅਗਲੇ ਨਗ ਦੀ ਜਾਣਕਾਰੀ ਸ਼ੁਰੂ।
ਹਾਂਜੀ। ਇਹ ਭਾਜੀ ਪਹਿਲੇ ਸੂਏ ਦੀ ਝੋਟੀ, ਇਹ ਪਹਿਲੇ ਸੂਏ ਝੋਟੀ ਆ ਤੇ ਦੁੱਧ ਇਹਦੇ ਕੋਲ ਹੋਊਗਾ 7 ਲੀਟਰ ਪੱਕਾ।
ਦੂਸਰਾ ਨਗ। ਹਾਂਜੀ ਹਾਂਜੀ,
ਤੇ ਇਹ ਵੀ ਹਾਂਜੀ, ਤੇ ਮੂੰਹੋਂ ਛੇ ਦੰਦ ਜੇ ਤੇ 1 ਮਹੀਨੇ ਦੀ ਬਣੀ ਵੀ ਆ ਗਾਂ ਦੂਜੇ ਸੂਏ ਲਈ।
ਠੀਕ ਹੈ ਜੀ। ਪਹਿਲੇ ਸੂਏ ਝੋਟੀ ਆ, ਦੁੱਧ 7 ਲੀਟਰ ਪੱਕਾ ਜੀ। ਠੀਕ ਹੈ ਜੀ, ਠੀਕ ਹੈ ਜੀ। ਮੂੰਹੋਂ 6 ਦੰਦ ਆ ਤੇ 1 ਮਹੀਨੇ ਦੀ ਗਾਂ ਬਣੀ ਆ ਜੀ।
ਹਾਂਜੀ ਹਾਂਜੀ। ਬੱਚਾ ਨਹੀਂ ਹੈਗਾ ਤੇ ਮਿਲਦੀ ਏ ਐਦਾਂ ਭਾਰੇ ਤੇ ਧਾਰ ਲੈਂਦੀ ਮਾੜੀ ਜੀ, ਉਸੇ ਵੇਲੇ ਪਸਮ ਪੈਂਦੀ ਏ।
ਠੀਕ ਹੈ ਜੀ, ਠੀਕ ਹੈ ਜੀ। ਚਵਾਈ ਚੂਈ ਦੇ ਵਿੱਚ ਵੀਰ ਜੀ ਕਿਵੇਂ ਹੈ?
ਹਾਂਜੀ, ਇੱਕ ਨੰਬਰ ਹੈ ਜੀ, ਕੋਈ ਚੋਵੇ ਖੜੇ ਭਾਵੇਂ ਤਿੰਨ ਡੰਗ ਆਪਣੇ ਘਰੇ ਜਿੱਦਾਂ ਮਰਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਆਇਆ ਉਹ ਥੋੜਾ ਨਾ ਘਰੋਂ ਨਹੀਂ ਨਾ ਨਿਕਲੇ ਡੰਗਰ, ਤਾਂ ਥੋੜਾ ਡਰਦੀ, ਮਾੜਾ ਮਗਰ ਹੋ ਜਿਓ।
ਹਾਂਜੀ, ਫੇਰ ਵੀਰ ਜੀ ਇੱਕ ਵਾਰੀ ਦੁਬਾਰਾ ਡਿਟੇਲ ਦੱਸ ਦਿਓ।
ਭਾਜੀ ਪਹਿਲਾ ਸੂਆ, ਮੂੰਹੋਂ ਛੇ ਦੰਦ, ਮੂੰਹੋਂ ਛੇ ਦੰਦ ਜੇ ਤੇ ਬੱਚਾ ਨਹੀਂ ਹੈਗਾ, ਸੂਈ 3 ਮਹੀਨਿਆਂ ਦੀ ਜੇ ਤੇ ਮਹੀਨੇ ਦੀ ਬਣੀ ਵੀ ਜੇ।
ਹਾਂਜੀ, ਪਹਿਲਾ ਸੂਆ, ਮੂੰਹੋਂ 6 ਦੰਦ। ਠੀਕ ਹੈ ਜੀ। ਬੱਚਾ ਨਹੀਂ ਹੈਗਾ, ਸੂਈ 3 ਮਹੀਨਿਆਂ ਦੀ ਹੈ ਤੇ ਮਹੀਨੇ ਦੀ ਗਾਂ ਬਣੀ ਹੈ ਜੀ।
ਹਾਂਜੀ ਹਾਂਜੀ। ਸੀਲ ਤੇ ਏਡੀ ਆ ਵੀ ਜਿੱਦਾਂ ਮਰਜ਼ੀ ਭਾਜੀ ਕੋਈ।
ਮੋਹਰਾ। ਠੀਕ ਹੈ ਜੀ। ਚਵਾਈ ਚੂਈ ਦੇ ਵਿੱਚ ਕਿਵੇਂ ਹੈ ਵੀਰ ਜੀ?
ਇੱਕ ਨੰਬਰ ਹੈ ਜੀ। ਆ ਥੋੜਾ ਜਿਹਾ ਨਾ ਘਰੋਂ ਨਹੀਂ ਨਿਕਲੀ ਏ, ਥੋੜਾ ਕੈਮਰੇ ਜਿਹੇ ਤੋਂ ਡਰਦੀ ਤਾਂ ਕਰਕੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪੂਰੀ ਸੀਲ ਲੱਗ ਗਿਆ ਜੀ।
ਭਾਜੀ ਹਿਲਦੀ ਨਹੀਂ, ਦੇਖੋ ਗੱਲ ਹੀ ਨਹੀਂ। ਇਹ ਥੋੜਾ ਜਿਹਾ ਨਾ ਡੰਗਰ ਤੁਹਾਨੂੰ ਪਤਾ ਉੱਪਰੇ ਥਾਂ ਨਾਲ ਕਰ ਜਾਂਦਾ।
ਉਪਰੇ ਥਾਂ ਦਾ ਉਹ ਤੇ ਹੈਗਾ ਜੀ।
ਇੱਕ ਨਾ ਅਡਰ ਕੁਆਲਿਟੀ ਬਹੁਤ ਚੰਗੀ ਵੇਖੋ, ਆਈ ਚੀਜ਼ ਬੜੀ ਚੰਗੀ ਹੈ।
ਹਾਂਜੀ, ਪਿਓਰ ਮੋਹਰਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦਾ ਭਾਜੀ ਮੁੱਲ ਭਾਵੇਂ ਕਰਾ ਲੇ ਕੋਈ 60 65, 55 ਦੀ ਦੇ ਦਈਏ ਬੜੇ ਨੇ।
ਹਾਂ ਨਾ, ਇੱਕੋ ਰੇਟ ਵੀਰ ਜੀ ਦੱਸ ਦਿਓ।
ਜੱਸ ਨੂੰ 50 ਦੀ।
ਜੈਸ ਨੋ 50 ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਠੀਕ ਵੀਰ ਜੀ, ਐਸ ਨੋ 50 ਵੀਰ ਨੇ ਰੇਟ ਰੱਖਤਾ ਜੀ ਇਹਦਾ।
ਹਾਂਜੀ।
ਤੇ ਚਲੋ ਆਪਾਂ ਤੀਜੇ ਨਗ ਤੇ ਚੱਲਦੇ ਹਾਂ ਜੀ, ਤੀਜਾ ਪਸ਼ੂ।
ਇਹ ਭਾਈ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ, ਕੋਈ ਭੈਣ ਭਰਾ ਤੀਜਾ ਲਾ ਲੇ, ਚੌਥਾ ਲਾ ਲੇ, ਆਪਦੇ ਗੈਸ ਕਰ ਲੇ ਕੋਈ।
ਠੀਕ ਹੈ ਜੀ।
ਤੇ ਸੂਈ ਨੇ ਨੂੰ ਹੋਏ ਜੇ 2.5 ਕੁ ਮਹੀਨੇ ਤੇ ਬੰਦਿਆਂ ਦੀ ਸੇਵਾ ਨਹੀਂ ਏਡੀ ਹੈਗੀ ਤੇ ਮੈਂਹ ਥੱਲੇ ਦੁੱਧ ਹੈਗਾ ਜਿਹੜਾ ਪੱਕਾ 8 ਲੀਟਰ ਹੋਊਗਾ ਤੇ ਮਿਲਦੀ ਪਹਾੜੇ ਤੇ।
2.5 ਮਹੀਨੇ ਸੂਈ ਨੂੰ ਹੋਏ। ਠੀਕ ਹੈ ਜੀ, ਪੱਕਾ ਆਪਣੀ ਤਸੱਲੀ ਕਰ ਗਿਆ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਹਾਂ ਹਾਂਜੀ।
ਮਿਲਦੀ ਪਹਾੜੀ ਤੇ ਹੈ। ਠੀਕ ਹੈ ਜੀ।
ਕੱਦ ਬਹੁਤ ਵੱਡਾ ਏ।
ਹਾਂਜੀ, ਪੂਰਾ ਪੂਰਾ ਕੱਦ।
ਬਾਕੀ ਥੋੜੀ ਜਿਹੀ ਮੈਂਹ ਸਾਂਭੀ ਨਹੀਂ ਉਹਨਾਂ, ਚਲੋ ਇਹ ਆ ਜਿੱਦਾਂ ਦੀ ਮੈਂਹ ਆ ਦੁੱਧ ਹਿਸਾਬ ਨਾਲ ਉਦਾਂ ਦਾ ਆਪਾਂ ਮੁੱਲ ਕਰ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਆਓ ਅਗਲੇ ਦੀ ਸਾਂਭ ਆ, ਹਨਾ ਜੀ।
ਹਾਂਜੀ ਹਾਂਜੀ। ਬਸ ਜੀ ਬਸ। ਇਹ ਆ ਵੀ ਚਲੋ ਦੁੱਧ ਤਾਂ ਕਿਸੇ ਨੇ ਪੀਣਾ ਪਾਉਣਾ ਤੇ ਫੇਰ ਗਾਂ ਜੇ ਕੋਈ ਸਾਂਭ ਲੂ ਤੇ ਫੇਰ ਗਾਂ ਬਣ ਜਾਣਾ ਨੇ।
ਹਾਂਜੀ, ਤੇ ਵੀਰ ਜੀ ਫੇਰ ਡਿਟੇਲ ਦੱਸ ਦਿਓ ਇਹਦੀ।
ਹਾਂਜੀ ਹਾਂਜੀ। ਇਹ ਭਾਈ 2.5 ਮਹੀਨੇ ਸੂਈ ਜੇ ਤੇ ਸੂਆ ਤੀਜਾ, ਭਾਵੇਂ ਕੋਈ ਚੌਥਾ ਲਾ ਲੇ। ਤੇ
2.5 ਮਹੀਨੇ ਦੀ ਸੂਈ ਆ
ਤੇ ਸੂਆ ਤੀਜਾ, ਭਾਵੇਂ ਕੋਈ ਚੌਥਾ ਲਾ ਲੇ।
ਭਾਵੇਂ ਕੋਈ ਤੀਜਾ ਤੇ ਭਾਵੇਂ ਕੋਈ ਚੌਥਾ ਲਾ ਲੇ।
ਤੇ ਗੱਲ ਇਹ ਜੇ ਵੀ ਦੁੱਧ 8 ਲੀਟਰ ਹੋਊਗਾ ਪੱਕਾ।
ਠੀਕ ਹੈ ਜੀ।
ਬੱਚਾ ਨਹੀਂ ਹੈਗਾ ਤੇ ਮਿਲਦੀ ਇਦਾਂ ਪਹਾੜੇ ਤੇ ਹੀ ਆ।
ਮਿਲਦੀ ਪਹਾੜੇ ਤੇ ਆ, ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਬਾਕੀ ਚਵਾਈ ਚੂਈ ਦੇ ਵਿੱਚ ਕਿਵੇਂ ਆਏ?
ਇੱਕ ਨੰਬਰ ਜੀ, ਭਾਵੇਂ ਕੋਈ ਬੱਚਾ ਚੋਏ ਛੋਟਾ ਜਿਹਾ।
ਐ ਪੂਰੀ ਸੀਲ ਸਲਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਭਾਈ ਆਪਣੇ ਘਰੇ ਕੋਈ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਖੜੇ।
ਹਾਂਜੀ, ਤਸੱਲੀ ਕਰਕੇ ਉਹ ਤੇ ਫਿਰ
ਪੈਸੇ ਦੇਣੇ ਅਗਲੇ ਦਾ ਹੱਕ ਹੈ ਜੀ।
ਹਾਂਜੀ ਹਾਂਜੀ, ਪੈਸੇ ਦੇਣੇ ਆ।
ਹਾਂਜੀ। ਉਹ ਭਾਈ ਸਾਹ ਵਾਲੀ ਚੀਜ਼ ਆ, ਆਪਦੀ ਜੋ ਮਰਜ਼ੀ ਵੇਖੇ, ਕੋਈ ਗੱਲ ਨਹੀਂ।
ਹਾਂਜੀ। ਠੀਕ ਹੈ ਜੀ। ਫੇਰ ਇੱਕ ਦੀ ਦੁੱਧ ਦੱਸ ਦਿਓ ਵੀਰ ਜੀ ਇਹਦਾ।
ਦੁੱਧ ਭਾਜੀ 8 ਲੀਟਰ ਹੈ ਇੱਧਰ।
8 ਲੀਟਰ ਪੱਕਾ ਹਨਾ ਜੀ, ਆਪਣੀ ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੀਰ ਜੀ ਰੇਟ ਕੀ ਰੱਖਤਾ ਜੀ ਇਹਦਾ?
ਰੇਟ ਭਾਜੀ ਜੇ ਤੇ ਹੁੰਦੀ ਰਾਜੀ ਫਿਰ ਤੇ ਕੱਦ ਦਾ ਵੱਡੀ ਮਹੀਂ ਜਿੱਦਾਂ, ਫਿਰ ਤੇ ਆਪਾਂ ਮੁੱਲ ਕਰਨਾ ਇਹਦਾ ਵੱਧ।
ਹਾਂਜੀ
ਹੁਣ ਆਪਾਂ ਇਹਦਾ ਦੁੱਧ ਦੇ ਹਿਸਾਬ ਨਾਲ ਮੁੱਲ ਕਰਨਾ।
ਹਾਂਜੀ ਹਾਂਜੀ ਹਾਂਜੀ, ਇੱਕੋ ਰੇਟ ਦੱਸ ਦਿਓ ਤੇ ਪੱਕਾ ਰੇਟ ਦੱਸ ਦਿਓ।
ਜੈਸਨੋ ਵਾਲਾ ਜੀ
ਹਾਂਜੀ, ਯੈਸ ਨੋ ਪੱਕਾ ਹੀ।
ਪੂਰਾ 50,000।
ਠੀਕ ਹੈ ਜੀ, ਪੂਰਾ 50,000।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਤੇ ਚਲੋ ਜੀ ਆਪਾਂ ਚੌਥੇ ਨਗ ਤੇ ਚੱਲਦੇ ਹਾਂ ਜੀ।
ਇਹ ਭਾਜੀ ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਆ, 4 ਮਹੀਨਿਆਂ ਦੀ ਲਾ ਲੇ ਕੋਈ।
ਠੀਕ ਹੈ ਜੀ, 4.5। ਹਾਂਜੀ, ਪੂਰੀ ਚੈੱਕ ਪਾਸ ਹੈ।
ਹਾਂ, ਚੈੱਕ ਪਾਸ ਆਪਣੀ ਚੈੱਕ ਕਰਾਈ ਆ, ਆਪਦੀ ਕੋਈ ਚੈੱਕ ਕਰਾ ਕੇ ਲੈ ਜੇ ਭਾਵੇਂ।
ਠੀਕ ਹੈ ਜੀ।
ਸੂਆ ਭਾਜੀ ਦੂਜਾ ਜੀ, ਤੇ ਦੁੱਧ ਦੇ ਥੱਲੇ 6 ਲੀਟਰ ਹੀ, ਤੇ ਚੈੱਕ ਕਰਾਇਆ ਲੀਟਰ ਖੰਡ ਘੱਟ ਸਕਦੀ, 5 ਕਰਕੇ ਕੋਈ ਸੌਦਾ ਕਰ ਲਿਆ ਆਪਣੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਫੇਰ ਭਾਈ ਡਿਟੇਲ ਦੱਸ ਦਈਏ ਵੀ ਸੂਆ ਦੂਜਾ
ਤੇ ਹਾਂਜੀ, ਸੂਆ ਦੂਸਰਾ।
ਤੇ ਗੱਭਣ ਜੇ 4 4.5 ਮਹੀਨਿਆਂ ਦੀ।
ਹਾਂਜੀ, 4 ਮਹੀਨਿਆਂ ਦੀ ਗੱਭਣ।
ਹਾਂਜੀ, ਤੇ ਦੁੱਧ ਹੈਗਾ ਜੇ ਥੱਲੇ 6-7 ਲੀਟਰ ਹੀ, 6 ਚੈੱਕ ਕਰਾਇਆ ਲੀਟਰ ਖੰਡ ਘੱਟ, 5 ਕਰਕੇ ਕੋਈ ਸੌਦਾ ਕਰ ਲਿਆ ਆਪਣੇ।
ਠੀਕ ਹੈ ਜੀ, 5 ਲੀਟਰ ਕਰਕੇ ਕੋਈ ਸੌਦਾ ਕਰ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਚਵਾਈ ਚੂਈ ਦੇ ਵਿੱਚ ਵੀਰ ਜੀ ਇਹ ਕਿਵੇਂ ਆ?
ਇੱਕ ਨੰਬਰ ਹੈ ਜੀ।
ਠੀਕ ਹੈ ਜੀ, ਪੂਰੀ ਸੀਲ ਸਲਾ ਗਿਆ ਜੀ।
ਹਾਂਜੀ, ਵਧੀਆ ਜੀ ਪੂਰੀ।
ਫਿਰ ਡਿਟੇਲ ਦੇ ਦਿਓ ਵੀਰ ਜੀ ਇਹਦੀ।
ਭਾਜੀ ਸੂਆ ਦੂਜਾ, ਸਾਢੇ ਚੌਂ ਚੌਂ ਮਹੀਨਿਆਂ ਦੀ ਗੱਭਣ ਜੀ, ਤੇ ਦੁੱਧ 6 ਹੀ ਚੈੱਕ ਚੁੱਕ ਕਰਾਂ ਘੱਟ ਸਕਦੀ ਆ, 5 ਕਰਕੇ ਕੋਈ ਸੌਦਾ ਕਰ ਲਿਆ ਆਪਣੇ।
ਹਾਂਜੀ ਹਾਂਜੀ, ਚੈੱਕ ਪਾਸ ਗੱਭਣ। ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਕੀ ਰੇਟ ਕੀ ਕਰਤਾ ਜੀ ਇਹਦਾ?
ਰੇਟ ਭਾਜੀ ਆਪਾਂ ਛੋਟਾ ਜਿਹਾ ਕਰਨਾ ਇਹਦਾ,
ਹਾਂਜੀ
ਮੁੱਲ ਜੋ ਮਰਜ਼ੀ ਕੋਈ ਕਰਾ ਲੇ, ਗੱਭਣ ਵੀ ਆ, ਦੁੱਧ ਵੀ ਆ, ਸਾਰਾ ਕੁਝ ਆ।
ਹਾਂਜੀ। ਉਹ ਹਾਂਜੀ, ਉਹ ਤੇ ਹੈਗਾ।
ਚਲੋ ਇਹ ਚੈੱਕ ਚੁੱਕ ਕਰਾਂ ਕਰੀ, ਜੇ ਕੋਈ ਦਿਹਾੜੀ ਸਾਂਭੂ ਨਾ ਵੰਡ ਵੁੰਡ ਪਾਊਗਾ ਤੇ ਦੁੱਧ ਨੇ ਜ਼ਿਆਦਾ ਨਹੀਂ ਤੇ 6-7 ਲੀਟਰ ਦੇਈ ਜਾਣਾ ਵਧੀਆ।
ਹਾਂਜੀ, ਦੇ ਜਾਣਾ ਸਹੀ।
ਹਾਂਜੀ, ਤੇ ਨਾਲ ਚਲੋ ਇਹ ਆ ਵੀ ਅੱਧ ਚਾਈ ਹਿਸਾਬ ਨਾਲ ਹੈਗੀ, ਸਾਢੇ ਚੌਂ ਪੰਜਾਂ ਦੀ ਆ, ਸਾਢੇ ਚੌਂ ਦੀ ਡਾਕਟਰ ਨੇ ਆਖਿਆ, ਤੇ ਆਪਾਂ ਚੌਂ ਦੀ ਆਖਾਂਗੇ।
ਹਾਂਜੀ ਹਾਂਜੀ, ਚੌਵਾਂ ਦੀ।
ਤੇ ਮੁੱਲ ਜੋ ਮਰਜ਼ੀ ਕਰੀਏ, ਜੈਸ ਨੂੰ ਇਹਦੀ ਨੇ 55,000 ਦੀ ਦੇਣੀ।
ਠੀਕ ਹੈ ਜੀ, ਯੈਸ ਨੋ 55,000।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ ਨੇ 55,000 ਰੇਟ ਰੱਖਤਾ ਜੀ ਇਹਦਾ।
ਤੇ ਬਾਕੀ ਵੀਰ ਨਾਲ ਕਨੈਕਟ ਕਰਕੇ ਤੇ ਬਾਕੀ ਡਿਟੇਲ, ਹਾਂਜੀ, ਮਾਨ ਤਾਨ ਕਰੋ।
ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ। ਭਾਈ ਨੀਲੀ ਰਾਵੀ ਦੀ ਜੀ ਅੱਗੇ ਫੇਰ।
ਠੀਕ ਹੈ ਜੀ।
ਪਹਿਲੇ ਸੂਏ ਝੋਟੀ ਸੂਈ ਆ, ਦੂਜੇ ਸੂਏ ਦੀ ਭਾਜੀ ਗੱਭਣ ਆ 6 ਮਹੀਨਿਆਂ ਦੀ,
ਹਾਂਜੀ, ਪਹਿਲੇ ਸੂਏ ਸੂਈ ਹੈ ਤੇ ਦੂਜੇ ਸੂਏ ਦੀ ਗੱਭਣ ਹੈ ਜੀ, 6 ਮਹੀਨਿਆਂ ਦੀ ਬਣੀ ਹੈ ਜੀ।
6 ਮਹੀਨਿਆਂ ਦੀ ਬਣੀ ਆ ਗਾਂ ਤੇ ਪੂਰੀ ਨੀਲੀ ਰਾਵੀ ਜੀ ਦੇ ਵੀ ਆਉਂਦੀ। ਤੇ ਝੋਟੀ ਇਹ ਨਾ ਕਿ ਵੀ ਕੋਈ ਨਿੱਕੀ ਆ, ਵੱਡੀ ਝੋਟੀ ਜੀ ਪੂਰੀ।
ਹਾਂਜੀ, ਪੂਰੀਆਂ ਨਿਸ਼ਾਨੀਆਂ ਬੋਲਦੀਆਂ। ਹਾਂਜੀ, ਪੂਰੀ ਵੱਡੀ ਝੋਟੀ।
ਜੇ ਕੋਈ ਸਾਂਭੇ ਤੇ ਕੋਈ ਜ਼ਿਆਦਾ ਨਹੀਂ, ਤੇ ਆਪਾਂ ਜਿਹੜੇ ਹਿਸਾਬ ਨਾਲ ਮੁੱਲ ਕਰਨਾ ਨਾ, ਅਗਲਾ ਸਾਂਭ ਕੇ ਲੱਖੋਂ ਬਾਹਰ ਰੁਪਈਏ ਵਟੂ, ਨਹੀਂ ਤੇ ਲੱਖ ਰੁਪਈਆ ਤੇ ਹੈਗਾ ਹੀ ਹੈਗਾ ਨਾ।
ਹਾਂਜੀ, ਉਹ ਤਾਂ ਹੈਗਾ ਜੀ।
ਤੇ ਦੁੱਧ ਜਿਹਦੇ ਵੇਲੇ ਭਾਜੀ ਹੈਗਾ ਸੀ ਘਰ ਵਾਲਿਆਂ ਦੇ ਕਹਿਣ ਮੁਤਾਬਕ।
ਹਾਂਜੀ ਹਾਂਜੀ।
ਤੇ ਗੱਲ ਇਹ ਵੀ ਉਹਨਾਂ ਦਾ ਮੁੰਡਾ ਨਾ ਬਾਹਰ ਚਲ ਗਿਆ ਜਿਹੜਾ ਚਾਹੁੰਦਾ ਆ, ਬਜ਼ੁਰਗ ਆ ਜਿਹਨਾਂ ਸੌਦਾ ਕੀਤਾ, ਤੇ ਤਾਂ ਕਰਕੇ ਉਹਦਾ ਮੈਂਹ ਚੋਈ ਨਹੀਂ ਗਈ ਹਜੇ।
ਅੱਛਾ ਜੀ।
ਜੇ ਤੁਸੀਂ ਥਣ ਪਾਸ ਕਰੋ ਤੇ ਥਣਾਂ 'ਚ ਦੁੱਧ ਹੀ ਆਉਂਦਾ ਵਾ।
ਠੀਕ ਹੈ ਜੀ।
ਛੱਡੀ ਨੂੰ ਥੋੜਾ ਚਿਰ ਹੀ ਹੋਇਆ, ਤੇ ਜੇ ਕੋਈ ਚਲੋ ਵੰਡ ਵੁੰਡ ਪਾਵੇ ਤੇ ਕੋਈ ਜ਼ਿਆਦਾ ਨਹੀਂ ਤੇ ਇਹਨੇ 2-3 ਲੀਟਰ ਦੇਈ ਜਾਣਾ ਦੁੱਧ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਜ਼ਿਆਦਾ ਨਹੀਂ, ਇੱਕ ਟਾਈਮ 1.5 ਕਿਲੋ ਦੇਈ ਜਾਊਗੀ।
ਠੀਕ ਹੈ ਜੀ, ਠੀਕ।
ਤੇ ਹੁਣ ਤੇ ਕੱਲ ਇਹਨੇ ਕਿਲੋ ਖੰਡ ਦਿੱਤਾ ਸੀ, ਤੇ ਬਾਅਦ ਚ ਚੈੱਕ ਵੀ ਕਰਾਈ ਆ।
ਅੱਛਾ ਜੀ। ਹਾਂ, ਠੀਕ ਹੈ ਜੀ।
ਚੈੱਕ ਕਰਾਂ ਤੁਹਾਨੂੰ ਬੜਾ ਫਰਕ ਪੈਂਦਾ, ਜੇ ਕੋਈ ਵੰਡ ਵੜੇਵਾਂ ਪਾਵੇ ਤੇ ਫੇਰ ਵੱਧ ਸਕਦੀ ਹੈ।
ਵੱਧ ਸਕਦੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ, ਪਰ ਆਪਾਂ ਹੁਣ ਆਪਣੇ ਤੋਂ ਹੁਣ ਹਿਸਾਬ ਨਾਲ ਵੀ ਸਾਡੇ ਥਣ ਹੀ ਪਾਸ ਕਰਾਉਣੇ ਜੀ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਵਿਖਾ ਦਿਓ ਜੀ ਖੋਲ ਕੇ ਵੀ ਨਾ।
ਲਓ ਜੀ ਜਰੂਰ ਭਾਜੀ। ਪਹਿਲਾ ਸੂਆ ਸੂਈ ਜੀ, ਤੇ ਦੂਜੇ ਦੀ ਭਾਜੀ 6 ਮਹੀਨਿਆਂ ਦੀ ਗੱਭਣ ਜੀ।
ਹਾਂਜੀ, ਪਹਿਲਾ ਸੂਆ ਸੂਈ ਆ। ਠੀਕ ਹੈ, ਦੂਸਰੇ ਦੀ 6 ਮਹੀਨੇ ਦੀ ਗੱਭਣ ਹੈ ਜੀ।
ਹਾਂਜੀ ਹਾਂਜੀ, ਤੇ ਦੁੱਧ ਨਹੀਂ ਜੀ ਹੁਣ ਥੱਲੇ ਮਤਲਬ ਵੀ ਥਣ ਹੀ ਪਾਸ ਕਰਾਉਂਦੀ ਹੈ।
ਠੀਕ ਹੈ ਜੀ।
ਤੇ ਛੱਡੀ ਨੂੰ ਥੋੜਾ ਜਿਹਾ ਹੋਇਆ, ਜੇ ਕੋਈ ਚਲੋ ਵੰਡ ਵੁੰਡ ਪਾਵੇ, ਸੇਵਾ ਕਰੇ, ਦੁੱਧ ਕਰ ਸਕਦੀ ਹੈ ਜੀ।
ਤੇ ਕਿੰਨਾ ਚਿਰ ਹੋ ਗਿਆ ਛੱਡੀ ਨੂੰ ਇਹਨੂੰ?
ਛੱਡੀ ਨੂੰ ਉਹ ਆਂਦੇ ਹਫਤਾ 10 ਦਿਨ ਹੀ ਆਇਆ ਭਾਜੀ।
ਅੱਛਾ ਜੀ, ਹਫਤਾ 10 ਦਿਨ ਹੀ ਹੋਇਆ।
ਹਾਂਜੀ, ਜੇ ਕੋਈ ਪਾਸ ਕਰੂਗਾ ਨਾ ਭੈਣ ਭਰਾ ਆਪਣੇ ਤੋਂ ਪਾਸ ਕਰੂਗਾ, ਇਹ ਦੁੱਧ ਆਉਂਦਾ ਥਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀ ਨੀਲੀ ਰਾਵੀ ਜੀ।
ਪੂਰੀ ਪੂਰੀ ਸੀਲ ਸਲੱਗ ਹੈ ਪੂਰੀ ਹੈ।
ਹਾਂਜੀ, ਵੱਡੀ ਝੋਟੀ ਪੂਰੀ ਭਾਜੀ।
ਹਾਂਜੀ ਹਾਂਜੀ।
ਹਾਂਜੀ, ਤਾਂ ਭਾਜੀ ਪਹਿਲੇ ਸੂਏ ਸੂਈ ਤੇ 6 ਮਹੀਨਿਆਂ ਦੀ ਗੱਭਣ ਜੇ ਦੂਜੇ ਦੀ, ਤੇ ਦੁੱਧ ਨਹੀਂ ਜੀ ਹੈਗਾ, 6 ਦੀ ਚੈੱਕ ਪਾਸ ਜੇ ਦੁੱਧ ਹੈਗਾ।
ਵੀਰ ਜੀ, ਫੇਰ ਇੱਕ ਦੀ ਡਿਟੇਲ ਦੱਸ ਦਿਓ ਇਹਦੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਉਹਨਾਂ ਥੋੜਾ ਜਿਹੜਾ ਬੰਦਾ ਨਾ ਚਾਹੁੰਦਾ, ਮੁੰਡਾ ਬਾਹਰ ਬੂਰ ਚਲ ਗਿਆ, ਮਜਬੂਰੀ ਹੁੰਦੀ ਤੁਹਾਨੂੰ ਪਤਾ ਅਗਲੇ ਦੀ, ਤੇ ਉਤੋਂ ਬਜ਼ੁਰਗ ਬੰਦਾ ਹੈ ਤੇ ਉੱਤੋਂ ਉਹਨੇ ਚੋਈ ਨਹੀਂ ਮੱਝ।
ਹਾਂਜੀ, ਉਹ ਤਾਂ ਹੈਗਾ ਜੀ। ਠੀਕ ਹੈ ਜੀ।
ਤੇ ਚੈੱਕ ਤੇ ਪਿਆ ਆਉਂਦਾ ਦੁੱਧ ਹੀ ਆ, ਤੇ ਪਿਆ ਜੋ ਮੈਂ ਵੇਖੀ ਦਾ ਨਾ ਥਣ ਦੁੱਧ ਹੀ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਚਲੋ ਵੰਡ ਵੁੰਡ ਪਾਵੇ ਤੇ ਮੈਂਹ ਕਰ ਆਊਗੀ, ਜ਼ਿਆਦਾ ਨਹੀਂ ਆਪਾਂ ਚਲੋ ਆਂਦੇ ਡੰਗ ਸਾਰੀ ਜਾਣਾ ਇਹਨੇ, 1.5 ਕਿਲੋ ਦੇਈ ਜਾਊ ਇੱਕ ਟਾਈਮ ਦਾ, 3 ਕਿਲੋ ਦੇਈ ਜਾਊ ਚਲੋ।
ਹਾਂਜੀ, ਉਹ ਤਾਂ ਹੈਗਾ ਫਿਰ।
ਬਾਕੀ ਪੂਰੀ ਵੱਡੀ ਮੱਝ ਹੈ ਭਾਈ।
ਹਾਂਜੀ, ਪੂਰੀ ਪੂਰੀ ਵੱਡੀ ਮੱਝ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਵੀਰ ਜੀ, ਕੀ ਰੇਟ ਕੀ ਕਰਤਾ ਜੀ ਇਹਦਾ?
ਭਾਈ, ਇਹਦਾ ਵੀ ਰੇਟ ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਆਈਆਂ ਜਾਇਜ਼, ਆਪਣੇ ਅੱਡੇ ਤੇ ਮੁੱਲ ਜਾਇਜ਼ ਹੀ ਹੁੰਦਾ।
ਹਾਂਜੀ,
ਮੁੱਲ ਤੇ ਮਰਜ਼ੀ ਕਰੀਏ ਜੈਸ ਨੂੰ 55 ਦੀ।
ਜੈਸ ਨੋ 55 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਬਣਦਾ ਮਾਨਤਾਨ।
ਮੈਂ ਕਰ ਦਾਂਗੇ ਜੀ ਮਾਣ ਤਾਨ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਵੀਰ ਜੀ, ਆਪਣਾ ਕਨੈਕਟ ਨੰਬਰ ਦੁਬਾਰਾ ਦੱਸ ਦਿਓ ਤੇ ਕਰੰਟ ਲੋਕੇਸ਼ਨ ਤੇ ਨਾਂ ਦੱਸ ਦਿਓ ਆਪਣਾ।
ਭਾਜੀ, ਨਾਂ ਹੈਗਾ ਜੀ ਡੈਡੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਤੇ ਪਿੰਡ ਹੈਗਾ ਜੀ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਤੇ ਮੋਬਾਈਲ ਨੰਬਰ ਹੈਗਾ ਜੀ 70 ਜਾਂ 62847 41127, 62847 41127।
ਠੀਕ ਹੈ ਜੀ। 62847। ਠੀਕ ਹੈ ਜੀ। ਠੀਕ ਹੈ ਜੀ। ਨੰਬਰ ਐਰ ਕੀ ਬਦਲਤਾ ਵੀਰ ਜੀ?
ਹਾਂਜੀ ਹਾਂਜੀ, ਉਹ ਫੋਨ ਭਾਜੀ ਦੇ ਪਿਆ ਭੈਣ ਭਰਾ ਅੱਗੇ ਨਾ ਕਈ ਉਦਾਂ ਸਿੱਧੇ ਵੀ ਮੰਨ ਲਓ ਆਪਣੇ ਤੋਂ ਕਰਦੇ ਆ ਕੰਟੈਕਟ, ਸਿੱਧੇ ਵੀ ਕਰ ਲੈਂਦੇ ਆ, ਫੋਨ ਡਿੱਗਾ ਕਰਕੇ ਹੁਣ ਸਿਮ ਦੁਬਾਰਾ ਕਟਾਉਣੇ, ਰਿੰਗ ਜਾਂਦੀ ਪਹਿਲਾਂ ਫੋਨ ਬੰਦ ਹੋ ਗਿਆ ਹੁਣ।
ਹਾਂਜੀ। ਅੱਛਾ ਜੀ।
ਤੇ ਪਿੰਡ ਹੀ ਕੰਮ ਕਰਦੇ ਆ, ਕਿਤੇ ਡਿੱਗ ਡੁੱਗ ਪਿਆ।
ਠੀਕ ਹੈ ਵੀਰ ਜੀ।
ਤੇ ਭੈਣ ਭਰਾ ਖਰਾਬ ਬੜੇ ਹੋਏ ਆ, ਤੈਨੂੰ ਇੱਕ ਵੀਡੀਓ ਬਣਾਉਣੀ ਸੀ ਉਦੋਂ ਦੀ ਤੇ ਮਾਲ ਆਈ ਗਿਆ, ਇੱਕ ਦੋ ਡੰਗਰ ਵਿਕੀ ਗਏ ਆ।
ਅੱਛਾ ਜੀ।
ਮਾਲ ਥੋੜਾ ਘੱਟ ਮਿਲਦੇ ਆ ਜੀ ਹੁਣ। ਇੱਕ ਆਪਣੇ ਬਜਟ ਤੁਹਾਨੂੰ ਪਤਾ ਆਪਾਂ ਛੋਟਾ ਲੈਣਾ ਹੁੰਦਾ ਇਹੋ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਭੈਣ ਭਰਾ ਜਿਹੜਾ ਵੀ ਆਉਣਾ ਫੋਨ ਕਰਕੇ ਆਵੇ, ਕੋਈ ਖਰਾਬ ਨਾ ਹੋਵੇ ਕੋਈ ਗੱਲ।
ਹਾਂਜੀ, ਠੀਕ ਹੈ ਜੀ।
ਆਪਦੀ ਤਸੱਲੀ ਕਰਕੇ ਕਰੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਨਵਾਂ ਨੰਬਰ ਵੀਰ ਨੇ ਦੇ ਦਿੱਤਾ ਜੀ ਆਪਣਾ, ਤੇ ਇਹ ਤੇ ਕਨੈਕਟ ਕਰਿਓ ਜੀ ਹੁਣ ਸਾਰੇ ਵੀਰ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਇਹ ਹੀ ਆਪਣੇ ਅੱਜ ਦੇ ਪੰਜ ਨਗ, ਪਿੰਡ ਝਾਮਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਤੇ ਬਾਕੀ ਜਾਣਕਾਰੀ ਵੀਰ ਨੇ ਤੁਹਾਨੂੰ ਦੇ ਹੀ ਦਿੱਤੀ ਆ। ਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।